ਹਾਂਜੀ ਮੇਰੇ ਪੰਜਾਬੀ ਵੀਰੋ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਦੀਪ ਅਹਿਮਦਪੁਰ। ਤੁਸੀਂ ਦੇਖ ਰਹੇ ਹੋ ਜੋ ਇਹ ਛੋਟੀ ਜਿਹੀ ਬੱਚੀ ਹੈ, ਇਸ ਬੱਚੀ ਦਾ ਜੀ ਅੱਜ ਜਨਮ ਦਿਨ ਆ। ਤਾਂ ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਇਸ ਬੱਚੀ ਨੂੰ ਆਪਾਂ ਮੁਬਾਰਕਬਾਦ ਦਿਓ, ਵਧਾਈਆਂ ਦਿਓ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਇਹੋ ਜਿਹੀਆਂ ਬੱਚੀਆਂ ਮਿਸਾਲ ਬਣ ਸਕਣ ਦੁਨੀਆ 'ਤੇ, ਪੜ੍ਹ ਲਿਖ ਕੇ ਵਧੀਆ ਆਪਣਾ ਨਾਂ ਰੌਸ਼ਨ ਕਰਨ। ਤਾਂ ਮੇਰੇ ਬਲੌਗ ਦੇ ਨਾਲ ਬਣੇ ਰਹੋ, ਐਂਡ ਤੱਕ ਜ਼ਰੂਰ ਦੇਖਿਓ ਜੀ। ਧੰਨਵਾਦ। ਹਾਂਜੀ, ਆਪਾਂ ਚੱਲ ਪਏ ਜੀ ਘਰੋਂ, ਮੋਟਰਸਾਈਕਲ ਤੇ ਬਹਿ ਗਏ ਜੀ। ਆਪਾਂ ਚੱਲੇ ਹਾਂ ਬਾਜ਼ਾਰ ਨੂੰ ਗੁੜੀਆ ਰਾਣੀ ਦੇ ਵਾਸਤੇ ਕੇਕ ਲੈਣ। ਐਂਡ ਤੱਕ ਰਹੋ ਜੀ ਬਲੌਗ ਦੇ ਨਾਲ ਬਣੇ। ਹਾਂਜੀ, ਧੁੱਪ ਬਹੁਤ ਜ਼ਿਆਦਾ ਆ ਜੀ, ਤੁਸੀਂ ਦੇਖ ਸਕਦੇ ਹੋ, ਪਰ ਕੋਈ ਗੱਲ ਨਹੀਂ, ਆਪਾਂ ਨੇ ਜਾਣੇ ਆ ਤਾਂ ਜਾਣੇ ਆ। ਸੀਵਰੇਜ ਦੀਆਂ ਪਾਈਪਾਂ ਪੱਟੀਆਂ ਪਈਆਂ ਨੇ, ਸੜਕ ਪੂਰੀ ਪੱਟੀ ਪਈ ਆ ਜਮਾਂ।
ਅੱਗੇ ਦੇਖੋ ਤੁਸੀਂ।
ਚਲੋ ਕੋਈ ਗੱਲ ਨਹੀਂ, ਆਪਾਂ ਪਰ ਉੱਤਰ ਕੇ ਮੋਟਰਸਾਈਕਲ ਹੌਲੀ ਹੌਲੀ ਲੰਘਾ ਲਾਂਗੇ, ਕੋਈ ਗੱਲ ਨਹੀਂ ਪਹੁੰਚਣਾ ਤਾਂ ਹੈਗਾ ਹੀ ਆ।
ਲਓ ਜੀ, ਆਪਾਂ ਆ ਗਏ।
ਜਵਾਰ ਕੇ ਟੱਪ ਗਏ ਜੀ ਬਾਜ਼ਾਰ ਦੇ ਵਿੱਚ, ਥੋੜ੍ਹੇ ਟਾਈਮ ਨੂੰ ਆਪਾਂ ਪਹੁੰਚ ਜਾਂਗੇ ਮੇਨ ਬਾਜ਼ਾਰ ਦੇ ਵਿੱਚ। ਤੁਸੀਂ ਐਂਡ ਤੱਕ ਸਾਡੇ ਬਲੌਗ ਦੇ ਨਾਲ ਬਣੇ ਰਹਿਣਾ ਜੀ ਸਾਰਿਆਂ ਨੇ। ਹਾਂਜੀ, ਦੇਖੋ ਜੀ। ਹਾਂਜੀ, ਬਸ ਪਹੁੰਚਣ ਵਾਲੇ ਹਾਂ ਜੀ ਆਪਾਂ, ਥੋੜ੍ਹਾ ਟਾਈਮ ਹੀ ਲੱਗੂ ਆਪਾਂ ਨੂੰ। ਚਲੋ ਜੀ, ਆਪਾਂ ਬਸ ਮੇਨ ਪਹੁੰਚ ਗਏ ਮੇਨ ਬਾਜ਼ਾਰ ਦੇ ਵਿੱਚ। ਤੁਸੀਂ ਰਹੋ ਜੀ ਬਣੇ ਸਾਡੇ ਬਲੌਗ ਦੇ ਨਾਲ। ਚਲੋ ਜੀ, ਆ ਗਈ ਜੀ ਬਸ ਕੇਕ ਵਾਲੀ ਦੁਕਾਨ, ਤੁਸੀਂ ਦੇਖ ਸਕਦੇ ਹੋ। ਆਪਾਂ ਹੋ ਗਏ ਜੀ ਐਂਟਰ ਅੰਦਰ ਦੁਕਾਨ ਦੇ।
ਹੁਣ
ਆਪਾਂ ਕੇਕਾਂ ਵਾਲੀ ਦੁਕਾਨ ਤੋਂ ਜਿਹੜੀ ਆਪਾਂ ਨੂੰ ਚੀਜ਼ ਦੀ ਲੋੜ ਹੈ ਉਹ ਆਪਾਂ ਲੈ ਲਾਂਗੇ ਜੀ। ਚਲੋ ਜੀ, ਪਹਿਲਾਂ ਆਪਾਂ ਲੈਤਾ ਕੇਕ, ਫਿਰ ਆਪਾਂ ਕੁਛ ਡੈਕੋਰੇਟ ਦਾ ਸਮਾਨ ਜਿਵੇਂ ਕਿ ਬੁਲਬੁਲੇ ਅਤੇ ਚਾਕੂ ਕੇਕ ਕੱਟਣ ਵਾਲਾ। ਅਤੇ ਹੁਣ ਨਾਂ ਲਿਖੇ ਜਾ ਰਿਹਾ ਜੀ ਕੇਕ 'ਤੇ। ਆਪਾਂ ਨੇ ਲੈਤੇ ਹੈ ਜੀ ਪੈਟੀਆਂ ਲੈ ਲਈਆਂ ਆਪਾਂ ਨੇ। ਹੋਰ ਥੋੜ੍ਹਾ ਥੋੜ੍ਹਾ ਸਮਾਨ ਜਿਵੇਂ ਕਿ ਕੈਂਡਲਸ ਹੋ ਗਈਆਂ, ਮੋਮਬੱਤੀਆਂ। ਚਲੋ ਜੀ, ਹੁਣ ਆਪਾਂ ਅੱਗੇ ਹੋਰ ਸਮਾਨ ਦੇਖਦੇ ਹਾਂ। ਚਲੋ ਜੀ, ਜਿਹੜਾ ਜਿਹੜਾ ਆਪਾਂ ਨੂੰ ਸਮਾਨ ਚਾਹੀਦਾ ਸੀ ਆਪਾਂ ਨੇ ਉਹ ਲੈ ਲਿਆ।
ਚਲੋ ਜੀ।
ਹੁਣ ਆਪਾਂ ਪਾ ਦਾਂਗੇ ਜੀ ਚਾਲੇ ਘਰ ਨੂੰ। ਆਓ ਜੀ, ਆਪਾਂ ਆ ਗਏ ਜੀ ਘਰੇ। ਬਾਈਕ ਆਪਾਂ ਨੇ ਲਾਤੀ ਸਾਈਡ 'ਤੇ। ਹੁਣ ਆਪਾਂ ਚੱਕ ਲਈ ਗੱਡੀ, ਕਿਉਂਕਿ ਗੱਡੀ ਆਪਾਂ ਪਹਿਲਾਂ ਤਾਂ ਨਹੀਂ ਚੱਕੀ, ਸੀਵਰੇਜ ਪਾਈਪਾਂ ਪੈ ਰਹੀਆਂ, ਸੜਕ ਪੱਟੀ ਹੋਈ ਸੀ, ਗੱਡੀ ਲੰਘ ਨਹੀਂ ਲੱਗੀ। ਹੁਣ ਚਲੋ ਜੀ, ਆਪਾਂ ਸਿੱਧਾ ਪਾਵਾਂਗੇ ਚਾਲੇ ਪਿੰਡ ਹੀਰੇ ਵੱਲ ਨੂੰ। ਚਲੋ ਜੀ, ਸਾਰੇ ਆਪਣੇ ਦੋਸਤ ਬਹਿ ਗਏ ਪਿੰਡ ਜਾਣ ਵਾਸਤੇ ਹੀਰੇ ਵਾਲਾ। ਚਲੋ ਜੀ, ਤੋਰ ਲਈ ਜੀ ਗੱਡੀ ਆਪਾਂ ਨੇ। ਦੇਖੋ, ਤੁਸੀਂ ਦੇਖ ਸਕਦੇ ਹੋ ਚਾਰੇ ਪਾਸੇ ਹਰਾ ਭਰਾ ਮਾਹੌਲ ਆ। ਹਾਂਜੀ, ਨਾਲ ਆਪਣੇ ਠੋਲਾ, ਇੱਕ ਕਾਲੀਆ, ਸਾਰੀਆਂ ਸੰਗਤਾਂ ਆਪਣੇ ਨਾਲ ਨੇ। ਤਹਿ ਦਿਲੋਂ ਧੰਨਵਾਦ ਸੰਗਤਾਂ ਦਾ ਪਹੁੰਚਣ ਵਾਸਤੇ।
ਹਾਂਜੀ, ਆਪਾਂ ਪਹੁੰਚਣ ਵਾਲੇ ਹਾਂ ਬਸ
ਥੋੜ੍ਹਾ ਟਾਈਮ ਹੀ ਲੱਗੂ ਆਪਾਂ ਨੂੰ। ਚਲੋ ਜੀ, ਆਪਾਂ ਬਸ ਹੋਣ ਵਾਲੇ ਹੈਗੇ ਐਂਟਰ ਪਿੰਡ ਦੇ ਵਿੱਚ।
ਬਸ ਕੁਛ ਹੀ ਟਾਈਮ।
ਚਲੋ ਜੀ, ਹੋ ਗਏ ਆਪਾਂ ਪਿੰਡ ਦੇ ਵਿੱਚ ਐਂਟਰ। ਗੱਡੀ ਆਪਾਂ ਇੱਥੋਂ ਘੁਮਾ ਲੈਣੀ ਹੈ ਜੀ। ਚਲੋ ਜੀ, ਆਪਾਂ ਨੇ ਘੁਮਾ ਲਈ ਜੀ ਗੱਡੀ ਸਾਈਡ 'ਤੇ ਲਾ ਕੇ।
ਚਲੋ ਜੀ, ਆਪਾਂ ਨੇ ਗੱਡੀ ਘੁਮਾ ਲਈ ਜੀ, ਹੁਣ ਲਾਤੀ ਆਪਾਂ ਨੇ ਸਾਈਡ ਤੇ ਗੱਡੀ। ਇਹ ਆਇਆ ਛੋਟਾ ਜਿਹਾ ਬੱਚਾ ਆਪਾਂ ਨੂੰ ਮਿਲਣ, ਬਹੁਤ ਹੀ ਪਿਆਰਾ। ਪਹਿਲਾਂ ਵੀ ਇਹ ਆਪਾਂ ਨੂੰ ਮਿਲਿਆ ਸੀ ਜਦੋਂ ਇਸ ਬੱਚਿਆਂ ਦਾ ਘਰ ਪਵਾਇਆ ਸੀ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ। ਤੇ ਬਹੁਤ ਪਿਆਰਾ ਬੱਚਾ ਹੈ। ਇਹ ਕਹਿੰਦਾ ਫੋਟੋ ਖਿਚਾਉਣੀ ਆ। ਮੈਂ ਕਿਹਾ ਕੋਈ ਗੱਲ ਨਹੀਂ ਪੁੱਤ, ਖਿਚਾਵਾਂਗੇ ਤੇਰੇ ਨਾਲ ਜ਼ਰੂਰ ਫੋਟੋ ਆਪਾਂ। ਹਾਂਜੀ, ਅੱਗੇ ਤੁਸੀਂ ਬਲੌਗ ਦੇ ਨਾਲ ਬਣੇ ਰਹੋ।
ਚਲੋ ਜੀ, ਆਪਾਂ ਕੱਟਣ ਲੱਗੇ ਹਾਂ ਜੀ ਕੇਕ।
ਪਹੁੰਚ ਗਏ ਜੀ ਆਪਾਂ ਘਰੇ ਗੁੜੀਆ ਦੇ, ਸਮਾਨ ਲੈ ਕੇ ਸਾਰਾ ਆਪਣੇ ਯਾਰਾਂ ਦੋਸਤਾਂ ਦੇ ਨਾਲ। ਤਾਂ ਤੁਸੀਂ ਦੇਖਿਓ, ਇਹੋ ਜਿਹੇ ਘਰਾਂ ਨੂੰ ਸਪੋਰਟ ਕਰਿਆ ਕਰੋ। ਇਹਨਾਂ ਦਾ ਵੀ ਅਰਮਾਨ ਹੁੰਦਾ ਵੀ ਅਸੀਂ ਆਪਣਾ ਜਨਮ ਦਿਨ ਮਨਾਈਏ, ਠੀਕ ਹੈ ਨਾ? ਸਾਰਿਆਂ ਨੂੰ ਆਪਣੀ ਬੇਨਤੀ ਆ ਵੀ ਹਰ ਇੱਕ ਬੱਚੇ ਦਾ ਸੁਪਨਾ ਹੁੰਦਾ ਵੀ ਅਸੀਂ ਆਹ ਚੀਜ਼ ਖਾਈਏ, ਆਹ ਚੀਜ਼ ਅਸੀਂ ਐਵੇਂ ਕਰੀਏ, ਕੱਪੜੇ ਪਾਈਏ, ਵੀ ਅਸੀਂ ਕੇਕ ਕੱਟੀਏ। ਇਹਨਾਂ ਦਾ ਵੀ ਸੁਪਨਾ ਹੁੰਦਾ ਇੱਕ। ਸਾਰਿਆਂ ਦੇ ਸੁਪਨੇ ਪੂਰੇ ਕਰਨ ਦਾ ਆਪਾਂ ਨੂੰ ਹੱਕ ਆ, ਠੀਕ ਹੈ। ਦੇਖੋ ਕਿੰਨੇ ਪਿਆਰੇ ਬੱਚੇ ਨੇ, ਛੋਟੀਆਂ ਛੋਟੀਆਂ ਬੱਚੀਆਂ, ਬੀਬੀਆਂ ਦੇਖ ਸਕਦੇ ਹੋ ਤੁਸੀਂ, ਬਹੁਤ ਖੁਸ਼ ਨੇ। ਤਾਂ ਆਪਾਂ ਨੂੰ ਹਰ ਇੱਕ ਦਾ ਸਾਥ ਦੇਣਾ ਚਾਹੀਦਾ। ਹਾਂਜੀ ਪੰਜਾਬੀਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਵੀਡੀਓ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਤੁਹਾਡੇ ਸਹਿਯੋਗ ਦੇ ਨਾਲ ਅੱਗੇ ਆਵਾਂਗੇ, ਇਕੱਲੇ ਆਪਾਂ ਕੁਛ ਨਹੀਂ ਹੈਗੇ। ਤਾਂ ਸਾਰੇ ਜਣੇ ਸਪੋਰਟ ਕਰੋ, ਦੱਬ ਕੇ ਸ਼ੇਅਰ ਕਰੋ ਜੀ। ਅਸੀਂ ਹੱਕ 'ਚ ਖੜ੍ਹਨ ਵਾਲੇ ਬੰਦੇ ਹਾਂ ਗਰੀਬਾਂ ਦੇ, ਅਸੀਂ ਨਾਲ ਖੜ੍ਹਨ ਵਾਲੇ ਬੰਦੇ ਹਾਂ, ਤਾਂ ਸਪੋਰਟ ਕਰੋ। ਇਕੱਲੇ ਅਸੀਂ ਕੁਛ ਨਹੀਂ, ਤੁਹਾਡੇ ਸਹਿਯੋਗ ਦੇ ਨਾਲ ਅੱਗੇ ਆਵਾਂਗੇ ਜੀ। ਧੰਨਵਾਦ।